ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਸੰਗਤਾਂ ਨੂੰ ਇਹ ਦੱਸਿਆ ਜਾਂਦਾ ਕਿ ਇਹ ਸਾਡੇ ਭਰਾ ਨੇ ਗੁਰਵਿੰਦਰ ਸਿੰਘ, ਜੋ ਕਿ ਅਨੰਦਪੁਰ ਸਾਹਿਬ ਦੇ ਵਾਸੀ ਨੇ। ਇਹਨਾਂ ਦੇ ਬਚਪਨ ਤੋਂ ਹੀ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਜਾ ਚੁੱਕੀ ਹੈ ਜੀ। ਪਰਿਵਾਰ ਦੇ ਵਿੱਚ ਇਹਨਾਂ ਦੇ ਦੋ ਭਰਾ ਸੀਗੇ, ਇਹਨਾਂ ਦੇ ਪਿਤਾ ਜੀ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦਾ ਇਨਕਮ ਦਾ ਕੋਈ ਵੀ ਸਾਧਨ ਨਹੀਂ ਸੀਗਾ। ਸੋ ਇਹਨਾਂ ਨੂੰ ਸੰਗੀਤ ਦੀ ਬਹੁਤ ਜ਼ਿਆਦਾ ਨੌਲੇਜ ਹੈ, ਹਰ ਤਰ੍ਹਾਂ ਦਾ ਸਾਜ਼ ਇਹ ਵਜਾ ਲੈਂਦੇ ਹਨ। ਸੋ ਇਹਨਾਂ ਵੱਲੋਂ ਸਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕੀਤੀ ਗਈ ਸੀਗੀ ਕਿ ਇਹਨਾਂ ਨੂੰ ਇਸ ਕੀਬੋਰਡ ਦੀ ਜ਼ਰੂਰਤ ਹੈ। ਸੋ ਸਾਡੇ ਪਿੰਡ ਲੋਦੀਪੁਰ ਅਤੇ ਸਮੂਹ NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਇਹ ਕੀਬੋਰਡ ਜਿਹੜਾ ਹੈ ਉਹ ਲੈ ਕੇ ਦਿੱਤਾ ਗਿਆ ਜੀ, ਜਿਸ ਦੀ ਕੀਮਤ ਤਕਰੀਬਨ ਕੋਈ 70,000 ਦੇ ਕਰੀਬ ਹੈ। ਸੋ ਅਸੀਂ ਸਾਰੇ NRI ਭਰਾਵਾਂ ਦਾ ਤੇ ਆਪਣੇ ਪਿੰਡ ਦੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਭਰਾ ਦੀ ਮਦਦ ਕਰਨ ਦੇ ਵਿੱਚ ਸਹਿਯੋਗ ਦਿੱਤਾ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਗੇ ਤੋਂ ਵੀ ਇਸ ਭਰਾ ਨੂੰ ਕਿਸੇ ਤਰ੍ਹਾਂ ਦੀ ਵੀ ਸਾਡੇ ਵੱਲੋਂ ਜ਼ਰੂਰਤ ਹੋਊਗੀ ਤਾਂ ਆਪਣੇ ਪਿੰਡ ਵੱਲੋਂ NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੀ ਹੋਰ ਮਦਦ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।